ਪਸ਼ੂ ਪਾਲਕਾਂ ਨੂੰ, ਡੇਅਰੀ ਫਾਰਮਾਂ ਨੂੰ, ਕਿਸਾਨ ਭਰਾਵਾਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ Sat Sri Akal. ਜਿਹੜੇ ਅੱਜ ਦਾ ਆਪਣਾ ਟੌਪਿਕ ਆ, ਅੱਜ ਦਾ ਆਪਣਾ ਟੌਪਿਕ ਹੈਗਾ ਮੋਕ ਦੇ ਉੱਤੇ, ਪਸ਼ੂ ਨੂੰ ਜਦੋਂ ਮੋਕ ਲੱਗਦੀ ਆ। ਕਈ ਵੀਰ ਭਰਾਵਾਂ ਨੇ ਪਿਛਲੀਆਂ ਵੀਡੀਓ ਵੇਖੀਆਂ, ਉਹ ਕਹਿੰਦੇ ਵੀ ਇਸ ਤਰ੍ਹਾਂ ਹੈ। ਅੱਜ ਆਪਾਂ ਉਸ ਮੋਕ ਦੀ ਗੱਲ ਕਰਦੇ ਆ ਜਦੋਂ ਪਸ਼ੂ ਇੱਕੇਦਮ ਗੋਹਾ ਕਰਦਾ ਪਤਲਾ, ਉਹਦੇ ਵਿੱਚ ਬੁਲਬੁਲੇ ਆਉਂਦੇ ਹੈਗੇ। ਇਹ ਮੋਕ ਸਾਰਿਆਂ ਨਾਲੋਂ ਖਤਰਨਾਕ ਹੁੰਦੀ ਆ। ਇਹ ਕੀ ਕਰਦਾ ਹੈਗਾ, ਸਰੀਰ ਨੂੰ ਖੋਰਦੀ ਆ। ਪਸ਼ੂ ਹੌਲੀ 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 ਲਿੱਸਾ ਹੋ ਕੇ ਇੱਕੇਦਮ ਦੁੱਧ ਵੀ ਘਟ ਜਾਂਦਾ ਇਹਦੇ ਨਾਲ, ਔਰ ਖਾਣਾ ਪੀਣਾ ਘੱਟ ਕਰ ਦਿੰਦਾ, ਪਾਚਨ ਸ਼ਕਤੀ ਇਹਦੀ ਖਤਮ ਹੋ ਜਾਂਦੀ ਹੈਗੀ। ਉਹ ਅਣਪਚਿਆ ਕੱਢੀ ਜਾਂਦਾ ਔਰ ਬੁਲਬੁਲਿਆਂ ਵਾਲੀ ਮੋਕ ਸ਼ੁਰੂ ਹੋ ਜਾਂਦੀ ਆ, ਸਟਾਰਟ ਹੋ ਜਾਂਦੀ ਹੈਗੀ ਇਹਦੇ ਨਾਲ। ਇਹਦੇ ਨਾਲ ਖੂਨ ਦੀ ਵੀ ਕਮੀ ਹੁੰਦੀ ਹੈਗੀ। ਇਹ ਮਤਲਬ ਆਪਾਂ ਤੁਹਾਨੂੰ ਐਂਟੀਬਾਇਓਟਿਕ ਚੀਜ਼ ਘਰੇ ਹੀ ਪਈ ਉਹੀ ਦੱਸਾਂਗੇ, ਉਹਦੀ ਵਿਧੀ ਦੇਣ ਦੀ, ਉਹਦੇ ਬਾਰੇ ਤੁਹਾਨੂੰ ਅੱਜ ਵੀਡੀਓ ਦੱਸਾਂਗੇ। ਇਹ ਜਿਵੇਂ ਆਪਣੇ ਕੋਲੇ ਹਲਦੀ ਆ ਗਈ, ਇਹ ਆਪਣੇ ਕੋਲੇ ਹਲਦੀ ਆ ਗਈ। ਹਲਦੀ ਆਪਾਂ ਹਲਦੀ ਦੇਣੀ ਆ ਉਹਨੂੰ ਆਪਾਂ। ਹਲਦੀ ਆਪਣੇ ਕੋਲੇ ਦੋ ਤਰ੍ਹਾਂ ਦੀ ਹਲਦੀ ਆ ਗਈ ਆਪਣੇ ਕੋਲੇ। ਕਿਸੇ ਜਿਵੇਂ ਹੁਣ ਫਰਜ਼ ਕਰੋ ਵੀਰ ਭਰਾ ਕੋਲੇ ਆਹ ਹਲਦੀ ਆਪਣੇ ਕੋਲੇ ਘਰੇ ਬੀਜੀ ਵੀ ਹਲਦੀ ਆ ਗਈ, ਇਹ ਤਾਜ਼ੀ ਹਲਦੀ ਆ ਗਈ, ਬਿਲਕੁਲ ਤਾਜ਼ੀ। ਅਗਰ ਤੁਹਾਡੇ ਕੋਲੇ ਤਾਜ਼ੀ ਹਲਦੀ ਹੈਗੀ ਆ ਤਾਂ ਜਿਹੜੇ ਪਸ਼ੂ ਨੂੰ ਮੋਕ ਲੱਗੀ ਆ ਉਹਨੂੰ ਤੁਸੀਂ ਕੀ ਕਰਨਾ ਹੈਗਾ, ਆਪਾਂ ਇਹਨੂੰ ਕੱਦੂਕਸ ਕਰੋ ਇਸ ਤਰ੍ਹਾਂ। ਆਪਾਂ ਇਹਨੂੰ ਇਸ ਤਰ੍ਹਾਂ ਕੱਦੂਕਸ ਕਰ ਲਿਆ। ਹੁਣ ਇਹ ਤੁਰਤ ਦੀ ਇਹ ਤਾਜ਼ੀ ਹਲਦੀ ਪੱਟੀ ਵੀ ਆ। ਜਿਵੇਂ ਕਿ ਮੇਰੇ ਕੋਲੇ ਸਾਹਮਣੇ ਪਲਾਟ ਆ, ਥੋੜ੍ਹਾ ਜਿਹਾ ਮੈਂ ਹਲਦੀ ਬੀਜ ਲੈਂਦਾ ਗਾ, ਮਿਹਨਤ ਕਰ ਲਈਦੀ ਆ ਜਦੋਂ ਵਿਹਲਾ ਟਾਈਮ ਹੁੰਦਾ ਹੈਗਾ ਕਿਆਰੀਆਂ ਦੇ ਵਿੱਚ। ਇਹ ਹਲਦੀ ਘਰ ਦੀ ਹਲਦੀ ਬੀਜੀ ਵੀ ਆ। ਇਹ ਕੀ ਕਰਨੀ ਆ ਆਪਾਂ, ਇਹ ਜਿਵੇਂ ਹੁਣ ਕੱਦੂਕਸ ਕਰ ਲਈ, ਇਹ ਆਪਾਂ ਜੇ ਤਾਂ ਗਰਮੀ ਆ ਗਈ ਤਾਂ ਆਪਾਂ ਥੋੜ੍ਹੀ ਮਾਤਰਾ 'ਚ ਲੈਣੀ ਆ, ਸਰਦੀ ਆ ਤਾਂ ਆਪਾਂ 100 ਗ੍ਰਾਮ ਤੱਕ ਵੀ ਪਾ ਸਕਦੇ ਆ। ਤੁਸੀਂ 50 ਗ੍ਰਾਮ ਹਲਦੀ ਲੈ ਲਓ। ਗਰਮੀ ਦੇ ਮਾਧਿਅਮ ਤੇ ਮੈਂ ਦੱਸ ਰਿਹਾ ਵੀ ਇਹ 50 ਗ੍ਰਾਮ ਆਪਾਂ ਹਲਦੀ ਲੈ ਲਓ ਇਹਨੂੰ। ਜਦੋਂ ਆਪਾਂ 50 ਗ੍ਰਾਮ ਹਲਦੀ ਲੈ ਲਈ, ਇਹਨੂੰ ਕੀ ਕਰਨਾ ਹੈਗਾ, ਇਹਦੇ ਵਿੱਚ ਥੋੜ੍ਹਾ ਆਟਾ ਮਿਲਾ ਲਓ, ਚਾਹੋ ਗੁੜ ਬਣਾ ਲਓ ਤੇ ਇਹਨੂੰ 50 ਗ੍ਰਾਮ ਹਲਦੀ ਆਪਾਂ ਪਸ਼ੂ ਨੂੰ ਦੇ ਦਈਏ। ਜਿਹੜੀ ਰਹੀ ਸੁੱਕੀ ਹਲਦੀ ਦੇਣ ਦੀ ਗੱਲ, ਵੀ ਇਹ ਆਪਾਂ ਆਪਣੇ ਕੋਲੇ ਇਹ ਹਲਦੀ ਨਹੀਂ ਆ, ਹਰੀ ਹਲਦੀ ਨਹੀਂ ਆ, ਆਪਾਂ ਦੇਣੀ ਆ ਸੁੱਕੀ ਹਲਦੀ। ਜਿਵੇਂ ਸੁੱਕੀ ਹਲਦੀ ਦੇਣੀ ਆ ਆਪਾਂ ਇਹਨੂੰ, ਕੀ ਕਰਨਾ, ਜਿਵੇਂ ਇਹ 50 ਗ੍ਰਾਮ ਹਲਦੀ ਲੈ ਲਈ, ਇਹਦੇ ਵਿੱਚ ਵੇਖੋ ਵੀ ਸਰ੍ਹੋਂ ਦਾ ਥੋੜ੍ਹਾ ਤੇਲ ਪਾ ਲਓ। ਸਰ੍ਹੋਂ ਦਾ ਤੇਲ ਪਾ ਕੇ ਮਿਕਸ ਕਰਕੇ ਤੇ ਦਿਓ। ਜਿਹੜੀ ਇਹਦੀ ਗਰਮੈਸ਼ ਆ ਗਈ, ਉਹ ਸਰ੍ਹੋਂ ਦੇ ਤੇਲ ਨਾਲ ਮਤਲਬ ਘਟ ਜਾਂਦੀ ਹੈ। ਜਿਸ ਵੀਰ ਭਰਾ ਕੋਲੇ ਘਰ ਦੀਆਂ ਮੱਝਾਂ ਰੱਖੀਆਂ ਹੋਈਆਂ, ਉਹ ਇਹਦੇ ਵਿੱਚ ਦੇਸੀ ਘਿਓ ਵੀ ਪਾ ਸਕਦਾ ਹੈ। ਦੇਸੀ ਘਿਓ ਦੀ ਕੜਛੀ ਪਾ ਲਓ, 2 ਚਮਚੇ ਪਾ ਲਓ, ਇਹਨੂੰ ਮਿਕਸ ਕਰਕੇ ਬੱਠਲ ਦੇ ਵਿੱਚ ਪਾ ਕੇ ਪਸ਼ੂ ਨੂੰ ਤੁਸੀਂ ਮੂਹਰੇ ਧਰ ਦਿਓ। ਇਹ ਜੇ ਸੁੱਕੀ ਦੇਣੀ ਆ ਤਾਂ ਵਿੱਚ ਤੇਲ ਜਾਂ ਘਿਓ ਪਾ ਕੇ ਦੇਣੀ ਆ। ਜੇ ਆਪਾਂ ਹਰੀ ਹਲਦੀ ਦੇਣੀ ਆ ਤਾਂ ਫੇਰ ਆਪਾਂ ਕੀ ਕਰਨਾ ਹੈਗਾ, ਉਹਦੇ ਵਿੱਚ ਦਾਣਾ ਪਾ ਕੇ ਡਾਇਰੈਕਟ ਕਰ ਦਿਓ। ਇਹ ਜਦੋਂ ਸੁੱਕ ਜਾਂਦੀ ਹੈਗੀ, ਇਹ ਤਿਆਰ ਕੀਤੀ ਜਾਂਦੀ ਆ, ਇਹਦੀ ਮਾਤਰਾ ਵੱਧ ਜਾਂਦੀ ਹੈਗੀ, ਕੁਆਂਟਿਟੀ ਹਾਈ ਹੋ ਜਾਂਦੀ ਆ। ਜਿਹੜੀ ਕੱਚੀ ਹਲਦੀ ਹੁੰਦੀ ਆ, ਇਹਦੀ ਕੁਆਂਟਿਟੀ ਲੋ ਹੁੰਦੀ ਆ। ਇਹਦਾ ਕੋਈ ਚੱਕਰ ਨਹੀਂਗਾ ਘਿਓ ਪਾਉਣ ਨਾਲ। ਜਦੋਂ ਆਪਾਂ ਇਹਦੇ 'ਚ ਘਿਓ ਜਾਂ ਤੇਲ ਪਾ ਲਿਆ, ਕੋਈ ਵੀ ਚੀਜ਼, ਇੱਕ ਚੀਜ਼ ਪਾ ਲਓ, ਤਾਂ ਇਹਦੀ ਮਾਤਰਾ ਘਟ ਜਾਂਦੀ ਆ। ਫਿਰ ਕੀ ਕਰਦੀ ਹੈਗੀ ਇਹ, ਜਦੋਂ ਇਹ ਐਂਟੀਬਾਇਓਟਿਕ ਚੀਜ਼ ਆ, ਜਦੋਂ ਪਸ਼ੂ ਦੇ ਇਹ ਅੰਦਰ ਜਾਂਦੀ ਆ, ਜਿਸੇ ਪਸ਼ੂ ਨੂੰ ਮੋਕ ਲੱਗੀ ਆ, ਇੱਕ ਤਾਂ ਇਹ ਮਿਹਦੇ ਨੂੰ ਤੰਦਰੁਸਤ ਕਰਦੀ ਹੈਗੀ, ਪਾਚਨ ਸ਼ਕਤੀ ਨੂੰ ਤੰਦਰੁਸਤ ਕਰਦੀ ਆ, ਲੀਵਰ ਨੂੰ ਤੰਦਰੁਸਤ ਕਰਦੀ ਹੈਗੀ, ਇਸ ਤਰ੍ਹਾਂ ਕਰਦੀ ਹੈ। ਜੇ ਪਸ਼ੂ ਦੇ ਕਈ ਵਾਰੀ ਮੋਕ ਦੇ ਵਿੱਚ ਖੂਨ ਆਉਣ ਵੀ ਲੱਗ ਜਾਂਦਾ ਹੈ, ਜੇ ਪੁਰਾਣੀ ਮੋਕ ਲੱਗੀ ਜਾਵੇ ਪਸ਼ੂ ਨੂੰ, ਉਹਦੇ ਵਿੱਚ ਖੂਨ ਆਉਣਾ ਸ਼ੁਰੂ ਹੋ ਜਾਂਦਾ ਹੈਗਾ। ਤੁਸੀਂ ਖਾਸ ਕਰਕੇ ਵੇਖੋ, ਜਾਲੇ ਆਉਣਗੇ, ਮੋਟੇ-ਮੋਟੇ ਜਿਹੇ ਜਾਲੇ, ਲਾਲ ਲਾਲ ਜਾਲੇ ਆਉਣਗੇ। ਫਿਰ ਇਹਦੇ ਅੰਦਰ ਬਿਆਈ ਬਣ ਜਾਂਦੀ ਹੈਗੀ। ਜਦੋਂ ਬਿਆਈ ਬਣ ਜਾਂਦੀ ਹੈ, ਬਿਆਈ ਦੇ ਉੱਤੇ ਇਹ ਬਹੁਤ ਪਰਤਿਆਇਆ ਵਾ, 100% ਇਹ ਤਰੀਕਾ ਹੈਗਾ। ਤੁਸੀਂ ਕਮ ਸੇ ਕਮ ਵੀ ਇਹਨੂੰ ਇਹ 10 ਦਿਨ ਦਾ ਕੋਰਸ ਕਰੋ, 10 ਦਿਨ ਦਾ ਕੋਰਸ ਕਰੋ। ਔਰ ਤੀਜਾ ਬੈਨੀਫਿਟ ਇਹਦਾ ਇਹ ਹੈਗਾ, ਅਗਰ ਤੁਹਾਡਾ ਪਸ਼ੂ ਦੁੱਧ ਘਟ ਗਿਆ, ਜਦੋਂ ਦੁੱਧ ਵਧਾਉਣ ਦੇ ਵਿੱਚ ਵੀ ਇਹ ਮਾਤਰਾ ਭਰਪੂਰ ਕਰਦੀ ਹੈਗੀ, ਦੁੱਧ ਵੀ ਵਧਾਉਂਦੀ ਆ। ਜਦੋਂ ਪਸ਼ੂ ਨੂੰ ਤੁਹਾਡੇ ਨੂੰ ਆਰਾਮ ਆ ਗਿਆ, ਫਿਰ ਆਪਾਂ ਕੀ ਕਰਨਾ ਹੈਗਾ, ਕੋਈ ਵੀ ਘਰੇ ਜਦੋਂ ਸੁਬਾਹ ਉੱਠੇ ਜਾਂ ਸ਼ਾਮ ਨੂੰ ਆਪਣੇ ਘਰੇ ਰੋਟੀ ਪਈ ਹੁੰਦੀ ਆ ਹਮੇਸ਼ਾ, ਕੋਈ ਬਾਸੀ ਰੋਟੀ ਪਈ ਆ, ਬਾਸੀ ਰੋਟੀ ਤੇ ਥੋੜ੍ਹੀ ਜਿਹੀ ਹਲਦੀ ਪਾ ਲਓ, 1 ਚਮਚਾ ਹਲਦੀ ਪਾ ਲਓ ਤੇ 1 ਚਮਚਾ ਉਹਦੇ ਤੇਲ ਦਾ ਪਾ ਲਓ, ਲਬੇੜ ਕੇ ਪਸ਼ੂ ਦੇ ਮੂੰਹ ਦੇ ਵਿੱਚ ਉਹਨੂੰ ਦੇ ਦਿਓ। ਜੇ ਤੁਸੀਂ ਇੱਕ ਹਫ਼ਤੇ ਦੇ ਵਿੱਚ ਦੋ ਵਾਰੀ ਇਸ ਵੀਡੀਓ ਰਾਹੀਂ ਮੇਰੀ ਵੇਖ ਕੇ ਤੁਸੀਂ ਦੋ ਵਾਰੀ ਇਹਨੂੰ ਦਿੰਦੇ ਰਹੇ, ਕੋਈ ਪੇਟ ਦੇ ਕੀੜੇ ਨਹੀਂ ਪੈਣ ਦਿੰਦੀ ਗੀ ਇਹ, ਮੜੱਪ ਨਹੀਂ ਪੈਣ ਦਿੰਦੀ ਇਹ, ਤੇ ਤੁਹਾਨੂੰ ਮੜੱਪਾਂ ਵਾਲੀਆਂ ਗੋਲੀਆਂ ਨਹੀਂ ਦੇਣ ਦੀ ਲੋੜ ਪੈਂਦੀ। ਇਹ ਇੱਕ ਇਹੋ ਜਿਹਾ ਐਂਟੀਬਾਇਓਟਿਕ ਆ, ਇਹ ਬਹੁਤ ਜ਼ਿਆਦਾ ਕੰਮ ਆਉਂਦਾ। ਪਹਿਲੇ ਨੰਬਰ ਤੇ ਦੁੱਧ ਵੀ ਵਧਾਉਂਦਾ, ਦੂਜੇ ਟਾਈਮ ਤੇ ਮੋਕ ਹਟਾਊਗਾ, ਤੀਜੇ ਨੰਬਰ ਤੇ ਜੇ ਜ਼ਖਮ ਹੋਇਆ, ਜ਼ਖਮ ਵੀ ਬੰਦ ਕਰੂਗਾ ਅੰਦਰਲੇ ਇਹ।
ਮਤਲਬ ਬਹੁਤ ਜ਼ਿਆਦਾ ਇਹ 4, 5, 10 ਵੀ ਭਰਪੂਰ ਕੰਮਾਂ ਦੇ ਉੱਤੇ 10 ਗੁਣਾਂ ਦੇ, ਆਪਾਂ ਇਹਦੇ ਗੁਣਾਂ ਦੀ ਗਿਣਤੀ ਨਹੀਂ ਕਰ ਸਕਦੇ ਵੀ ਹਲਦੀ ਦੇ ਵਿੱਚ ਕਿੰਨੇ ਗੁਣ ਆ। ਇਹ ਤਾਂ ਆਪਾਂ ਓਨੇ ਗੁਣ ਯਾਦ ਕਰ ਸਕਦੇ ਹਾਂ ਜਿੰਨੇ ਗੁਣਾਂ ਦਾ ਆਪਾਂ ਨੂੰ ਪਤਾ ਹੈ ਵੀ ਇਹ ਇਸ ਤਰ੍ਹਾਂ ਇਹ ਕੰਮ ਕਰਦੀ ਆ, ਇਸ ਤਰ੍ਹਾਂ ਇਹ ਕੰਮ ਕਰਦੀ ਆ। ਸੱਟ ਲੱਗ ਗਈ, ਆਪਾਂ ਇਹਦੇ 'ਚ ਤੇਲ 'ਚ ਕਲਕਾ ਕੇ ਆਪਾਂ ਹਲਦੀ ਲਾ ਦਿੰਨੇ ਆ, ਜ਼ਖਮ ਨੂੰ ਉਹ ਵੀ ਬੰਦ ਕਰ ਦਿੰਦੀ ਆ। ਇਹਦੇ ਹਲਦੀ ਦੇ ਤਾਂ ਗੁਣ ਜਿੰਨੇ ਆਪਣੇ ਇਹਦੇ 'ਚ ਹੈਗੇ ਨਾ, ਆਪਾਂ ਓਨੇ ਯਾਦ ਹੀ ਨਹੀਂ ਕਰ ਸਕਦੇ। ਔਰ ਘਰੇ ਹੀ ਆਪਣੇ ਗੁਣ ਪਏ ਨੇ, ਆਪਾਂ ਬਿਨਾਂ ਜਾਣਕਾਰੀ ਤੋਂ ਆਪਣੇ ਘਰੇ ਹੀ ਵੈਦ ਪਿਆ ਹੈ ਤੇ ਵੈਦ ਨੂੰ ਆਪਾਂ ਪੁੱਛਦੇ ਹੀ ਨਹੀਂ ਗੇ। ਇਹ ਹਲਦੀ ਇਹੋ ਜਿਹਾ ਵੈਦ ਹੈਗਾ, ਇਹ ਬੰਦਿਆਂ ਦੇ ਪਸ਼ੂਆਂ ਦੇ ਕੰਮ ਆਉਣ ਵਾਲਾ ਹੈਗਾ ਤੇ ਆਪਾਂ ਇਹਨੂੰ ਦੇਈਏ, ਇਹਨੂੰ ਆਪਾਂ ਵਰਤ ਕੇ, ਵਰਤਣ ਦੀ ਆਪਾਂ ਵਿਧੀ ਤੁਹਾਨੂੰ ਦੱਸਤੀ ਆ। ਜੇ ਜਾਣਕਾਰੀ ਚੰਗੀ ਲੱਗੀ ਤਾਂ ਭਾਈ ਇਹਨੂੰ ਲਾਈਕ ਕਰ ਦਿਓ ਮੇਰੀ ਵੀਡੀਓ ਨੂੰ। ਤੇ ਮੇਰਾ ਨਾਮ Gurlabh Singh Bathinda ਦਾ ਮੈਂ ਰਹਿਣ ਵਾਲਾ ਹੈਗਾ। ਤੇ ਜੇ ਮੈਂ ਫੋਨ ਕਰਨ ਦਾ ਸਮਾਂ ਹੈਗਾ, ਫੋਨ ਕਰਨ ਦਾ ਸਮਾਂ ਤੁਸੀਂ ਆਥਣੇ ਲਾ ਲਓ 6 ਤੋਂ 8 ਲਾ ਲਓ, ਸਵੇਰ 6 ਤੋਂ 8 ਲਾ ਲਓ, ਦੋ ਟਾਈਮ ਭਾਈ ਤੜਕੇ ਆਥਣੇ ਕਰਿਆ ਕਰੋ। ਦਿਨੇ ਮੈਂ ਕੰਮ ਵੀ ਹੁੰਦਾ ਮੈਨੂੰ, ਮੈਂ ਕੁਛ ਆ ਵੀਡੀਓ ਬਣਾਉਣ ਦੇ ਇਕੱਠਾ ਕਰਨਾ ਪੈਂਦਾ ਸਮਾਨ ਮੈਨੂੰ, ਕੁਛ ਸਮਾਨ ਮੈਨੂੰ ਪੰਸਾਰੀਆਂ ਤੋਂ ਲਿਆਉਣਾ ਪੈਂਦਾ, ਮੋਟਰਸਾਈਕਲ ਤੇ ਜਾਣਾ, ਬਾਰ-ਬਾਰ ਮੈਨੂੰ ਫੋਨ ਕੱਢਣੇ ਪੈਂਦੇ ਆ। ਬਹੁਤ ਬਹੁਤ ਧੰਨਵਾਦ।